ਸ਼੍ਰੀ ਹੇਮਕੁੰਟ ਸਾਹਿਬ ਜਾਣ ਵਾਲੀ ਸੰਗਤ ਦੇ ਲਈ ਵੱਡੀ ਖੁਸ਼ਖਬਰੀ ਹੈ। ਦੱਸ ਦਈਏ ਕਿ ਸ਼੍ਰੀ ਹੇਮਕੁੰਟ ਸਾਹਿਬ ਜਾਣ ਵਾਲੇ ਸਾਰੇ ਜਿਹੜੇ ਰਸਤੇ ਬਰਫ਼ ਦੇ ਨਾਲ ਢੱਕੇ ਹੋਏ ਸੀ, ਉਹਨਾਂ ਨੂੰ ਸਾਫ਼ ਕਰ ਦਿੱਤਾ ਗਿਆ ਹੈ। ਫੌਜੀ ਵੀਰਾਂ ਦੇ ਵੱਲੋਂ ਜਿਹੜੀ ਇਹ ਅਣਥੱਕ ਸੇਵਾ ਕੀਤੀ ਗਈ ਹੈ, ਉਹਨਾਂ ਦੇ ਇਸ ਜਜ਼ਬੇ ਨੂੰ ਦਿਲੋਂ ਸਲੂਟ ਹੈ, ਕਿਉਂਕਿ ਉੱਥੇ ਜਿਹੜੇ ਰਸਤੇ ਨੇ ਬਰਫ਼ ਦੇ ਨਾਲ ਢੱਕੇ ਹੁੰਦੇ ਨੇ, ਬਰਫ਼ ਉੱਥੇ ਪੈਂਦੀ ਰਹਿੰਦੀ ਹੈ ਤੇ ਮਾਈਨਸ ਡਿਗਰੀ ਤੇ ਤਾਪਮਾਨ ਹੁੰਦਾ ਹੈ। ਤਾਂ ਹੁਣ ਅਜਿਹੇ ਦੇ ਵਿੱਚ ਰਸਤੇ ਜਿਹੜੇ ਨੇ ਸਾਫ਼ ਕਰਨਾ ਕੋਈ ਆਸਾਨ ਕੰਮ ਨਹੀਂ ਹੁੰਦਾ, ਕਿਉਂਕਿ ਬਰਫ਼ ਨੂੰ ਹਟਾਉਣਾ ਬਹੁਤ ਮੁਸ਼ਕਲ ਹੁੰਦਾ ਹੈ। ਤਾਂ ਫੌਜੀ ਵੀਰਾਂ ਦੇ ਜਜ਼ਬੇ ਨੂੰ ਸਲਾਮ ਹੈ, ਜੋ ਇੱਕ ਪਾਸੇ ਦੇਸ਼ ਦੇ ਲੋਕਾਂ ਦੇ ਲਈ ਜਿਹੜਾ ਕਿ ਉਹਨਾਂ ਦੀ ਸੁਰੱਖਿਆ ਦੇ ਲਈ ਬਾਰਡਰਾਂ ਤੇ ਗੋਲੀਆਂ ਖਾਂਦੇ ਨੇ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਜਿਹੜਾ ਦੇਸ਼ ਦੇ ਸੰਗਤ ਦੇ ਲਈ, ਸਿੱਖ ਸੰਗਤ ਦੇ ਲਈ ਜਿਹੜਾ ਇਹ ਸੇਵਾ ਕੀਤੀ ਗਈ ਹੈ, ਉਹਨਾਂ ਦੀ ਇਸ ਸੇਵਾ ਨੂੰ ਦਿਲੋਂ ਸਲੂਟ ਹੈ। ਮਾਈਨਸ ਡਿਗਰੀ ਦੇ ਵਿੱਚ ਰਹਿ ਕੇ ਉਹਨਾਂ ਦੇ ਵੱਲੋਂ ਰਸਤੇ ਜਿਹੜੇ ਨੇ ਸਾਫ਼ ਕੀਤੇ ਗਏ ਨੇ, ਬਰਫ਼ ਹਟਾਈ ਗਈ ਹੈ। ਤਾਂ ਬਹੁਤ ਹੀ ਮਹਾਨ ਜਿਹੜਾ ਕੰਮ ਉਹਨਾਂ ਦੇ ਵੱਲੋਂ ਕੀਤਾ ਗਿਆ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤਾਂ ਦੇਸ਼ ਦੇ ਜਵਾਨ ਹਰ ਔਖੀ ਘੜੀ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਜਿਹੜਾ ਖੜੇ ਰਹਿੰਦੇ ਨੇ, ਇਹਨਾਂ ਤਸਵੀਰਾਂ ਤੋਂ ਜਿਹੜਾ ਇਹ ਜ਼ਾਹਿਰ ਹੋ ਗਿਆ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਹੇਮਕੁੰਟ ਸਾਹਿਬ ਦੇ ਜਿਹੜੇ ਕਵਾੜ ਨੇ ਉਹ 25 ਮਈ ਤੋਂ ਖੁੱਲ ਗਏ ਸੀ। ਸੰਗਤਾਂ ਜਿਹੜੀਆਂ ਉੱਥੇ ਦਰਸ਼ਨ ਕਰਨ ਦੇ ਲਈ ਪਹੁੰਚ ਚੁੱਕੀਆਂ ਸੀ। ਤਾਂ ਹੁਣ ਸ਼੍ਰੀ ਹੇਮਕੁੰਟ ਸਾਹਿਬ ਦੇ ਜਿਹੜੇ ਦਰਸ਼ਨ ਸੰਗਤ ਕਰ ਰਹੀ ਹੈ, ਤਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਫੌਜੀ ਵੀਰਾਂ ਦੀ ਇਹ ਤਸਵੀਰਾਂ ਨੇ, ਜਿੱਥੇ ਉਹਨਾਂ ਦੇ ਵੱਲੋਂ ਰਸਤੇ ਸਾਫ਼ ਕੀਤੇ ਗਏ ਨੇ ਔਰ ਪੂਰੀ ਤਰ੍ਹਾਂ ਇਹ ਰਸਤੇ ਸਾਫ਼ ਕਰ ਦਿੱਤੇ ਨੇ, ਬਰਫ਼ ਹਟਾ ਦਿੱਤੀ ਗਈ ਹੈ। ਤੇ ਇਹਨਾਂ ਦੇ ਜਜ਼ਬੇ ਨੂੰ ਜਿਹੜਾ ਦਿਲੋਂ ਸਲੂਟ ਹੈ। ਤੁਸੀਂ ਵੀ ਕਮੈਂਟਾਂ ਦੇ ਵਿੱਚ ਇਹਨਾਂ ਦੇ ਜਜ਼ਬੇ ਨੂੰ ਜਿਹੜਾ ਸਲੂਟ ਜ਼ਰੂਰ ਕਰਿਓ ਤੇ ਇਹਨਾਂ ਨੂੰ ਹੌਸਲਾ ਜ਼ਰੂਰ ਦਿਓ, ਕਿਉਂਕਿ ਸਾਡੇ ਦੇਸ਼ ਦੀ ਜਿਹੜੀ ਸੈਨਾ ਹੈ ਹਮੇਸ਼ਾ ਹੀ ਸਾਡੀ ਸੁਰੱਖਿਆ ਦੇ ਲਈ ਜਿਹੜਾ ਲੱਗੀ ਰਹਿੰਦੀ ਹੈ। ਤਾਂ ਇੱਕ ਵਾਰ ਵਾਹਿਗੁਰੂ ਜ਼ਰੂਰ ਕਮੈਂਟਾਂ 'ਚ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਾਂ ਸਮੁੰਦਰੀ ਤਲ ਤੋਂ 15,000 ਫੁੱਟ ਤੋਂ ਵੱਧ ਉੱਚੇ ਗਲੇਸ਼ੀਅਰ ਦੇ ਨਾਲ ਭਰੇ 6 ਕਿਲੋਮੀਟਰ ਦੇ ਖੇਤਰ ਦੇ ਵਿੱਚ ਭਾਰਤੀ ਫੌਜ ਦੇ ਉੱਤਰ ਭਾਰਤ ਖੇਤਰ ਦੇ ਇਬੈਕਸ ਸੈਪਰਸ ਨੇ ਇੱਕ ਵਾਰ ਫਿਰ ਹਿੰਮਤ ਅਤੇ ਵਚਨਬੱਧਤਾ ਦੀ ਮਿਸਾਲ ਪੇਸ਼ ਕੀਤੀ ਹੈ। ਅਟੁੱਟ ਇਰਾਦੇ ਦੇ ਨਾਲ ਉਹਨਾਂ ਨੇ ਸ਼੍ਰੀ ਹੇਮਕੁੰਟ ਸਾਹਿਬ ਦੇ ਲਈ ਖਤਰਨਾਕ ਰਸਤਾ ਜਿਹੜਾ ਦੁਬਾਰਾ ਤੋਂ ਖੋਲ੍ਹ ਦਿੱਤਾ ਹੈ, ਇਹ ਯਕੀਨੀ ਬਣਾਉਂਦੇ ਹੋਏ ਕਿ ਯਾਤਰਾ ਸਮੇਂ ਸਿਰ ਜਿਹੜੀ ਸ਼ੁਰੂ ਹੋ ਜਾਵੇ, ਜਿਵੇਂ ਕਿ ਹਰ ਸਾਲ ਹੁੰਦਾ ਹੈ। ਸਾਡੇ ਸੈਨਿਕਾਂ ਦਾ ਉਹਨਾਂ ਦੀ ਅਸਧਾਰਨ ਸੇਵਾ ਦੇ ਲਈ ਸਾਡੇ ਚੈਨਲ ਦੇ ਵੱਲੋਂ ਤਹਿ ਦਿਲੋਂ ਜਿਹੜਾ ਧੰਨਵਾਦ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਦਿੱਤੀ ਗਈ ਇਸ ਗੰਭੀਰ ਮਾਨਤਾ ਤੇ ਉਹਨਾਂ ਦੇ ਨਿਰਸਵਾਰਥ ਸਮਰਪਣ ਨੂੰ ਸ਼ਰਧਾਂਜਲੀ ਹੈ। ਦੱਸ ਦਈਏ ਕਿ ਸ਼੍ਰੀ hemkunt Sahib ਦੇ ਲਈ ਹੁਣ ਯਾਤਰਾ ਜਿਹੜੀ ਉਹ ਸਮੇਂ ਸਿਰ ਸ਼ੁਰੂ ਹੋ ਜਾਵੇਗੀ। ਰਸਤੇ ਜਿਹੜੇ ਨੇ ਫੌਜੀ ਵੀਰਾਂ ਦੇ ਵੱਲੋਂ ਸਾਫ਼ ਕਰ ਦਿੱਤੇ ਗਏ ਨੇ।